ਜ਼ਿਲ੍ਹਾ ਪ੍ਰਧਾਨ ਅਜੇ ਮੰਗਪੁਰ ਕਹਿੰਦੇ ਆ ਕਿ ਤੁਸੀਂ ਤਿੰਨ ਵਾਰਡਾਂ ਦੇ ਵਿੱਚ ਕੈਂਡੀਡੇਟ ਹੀ ਨਹੀਂ ਉਤਾਰ ਪਾਏ, ਉਹਦਾ ਕੀ ਕਾਰਨ ਸੀਗਾ? ਕਿ ਸੱਤਾਧਾਰੀ ਪਾਰਟੀ ਹੈ, ਜਿੱਥੇ ਉਹਨਾਂ ਨੇ ਆਪਣੇ ਚੋਣ ਨਿਸ਼ਾਨ ਨਹੀਂ ਦਿੱਤਾ ਕਿਸੇ ਨੂੰ, ਉੱਥੇ ਹੀ ਤੁਹਾਡੇ ਤਿੰਨ ਕੈਂਡੀਡੇਟ ਵੀ ਰਹਿੰਦੇ ਆ।
ਆਪਣੇ ਨਿਸ਼ਾਨ ਤੇ ਜੀ ਉਹ ਇੱਕ ਕੈਂਡੀਡੇਟ ਦੇ ਕੇ ਦੱਸ ਦਿੰਦੇ, ਉਹ ਨਹੀਂ ਦੇ ਹੋਏ ਉਹਨਾਂ ਤੋਂ।
ਨਾ ਬਈ, ਕਿੱਥੇ ਕਿੱਥੇ ਧੱਕਾ ਕਰ ਰਹੇ ਤੁਸੀਂ?
ਧੱਕਾ ਦੇਖੋ ਕਿਤੇ ਨਹੀਂ ਹੋ ਰਿਹਾ। ਜੇ ਕੋਈ ਇਦਾਂ ਦੀ ਗੱਲ ਹੋਊਗੀ ਸਾਡੇ ਧਿਆਨ 'ਚ ਆ ਜਾਊਗੀ, ਅਸੀਂ ਵੀ ਦੇਖਾਂਗੇ, ਤੁਹਾਡੇ ਵੀ ਧਿਆਨ 'ਚ ਆਊਗੀ।
ਕੀ ਕਾਰਨ ਹੈ ਕਿ ਕਟਾਸ਼ ਕਰਦੇ ਲੋਕ ਕਿ ਅ, ਜਿਹੜੀ ਸੜਕ ਹੈ ਤੁਹਾਡੇ ਘਰ ਦੇ ਮੂਹਰੇ, ਕੀ ਕਾਰਨ ਆ ਉਹਦਾ ਬਣਾ ਨਹੀਂ ਪਾ ਰਹੇ, ਕਾਰਨ ਕੀ ਹੈ?
ਉਹਦਾ ਇਹੀ ਕਾਰਨ ਹੈ ਭਾਜੀ ਵੀ ਜਿੱਥੇ ਤੱਕ ਉਹ ਸੜਕ ਬਣੀ ਹੋਈ ਹੈ, ਉਸ ਤੋਂ ਅੱਗੇ ਜਿੰਨੀ ਸੜਕ ਬਣਨ ਵਾਲੀ ਰਹਿੰਦੀ ਹੈ, ਉਹਦੇ ਵਿੱਚ ਤਿੰਨ ਜ਼ਿਲ੍ਹਿਆਂ ਦਾ ਜਿਹੜਾ ਹੈਗਾ ਉਹ ਆਪਸ ਦੇ ਵਿੱਚ ਕਹਿ ਲਓ ਅੰਡਰਸਟੈਂਡਿੰਗ 'ਚ ਫਰਕ ਸੀਗਾ ਡਿਪਾਰਟਮੈਂਟਾਂ।
ਨੰਬਰ ਦੋ ਦੀ ਗੱਲ ਕਿਤੇ ਗੰਦੇ ਪਾਣੀ ਦੀ ਨਿਕਾਸੀ ਦੀ ਹੈ, ਲੋਕ ਚਾਹੁੰਦੇ ਆ ਅ, ਬਦਲਾਵ ਕੀਤਾ ਜਾਵੇ। ਇਹਦੇ ਵਾਰਡ ਪੰਦਰਾਂ ਆ, ਜਿਸੇ ਦੋ ਵਾਰ ਸਰਬਸੰਮਤੀ ਐਮਸੀ ਨਰੇਸ਼ ਕੁਮਾਰ ਚੇਚੀ ਬਣੇ ਸੀਗੇ, ਹੁਣ ਬਲਦੇਵ ਰਾਜ ਦੀ ਪਤਨੀ ਸ਼੍ਰੀਮਤੀ ਸੰਤੋਸ਼ ਕੁਮਾਰੀ ਜੀ ਉਹ ਖੜੇ ਆ। ਕੀ ਲੱਗਦਾ ਕਿ ਪੰਦਰਾਂ ਵਾਰਡ ਜਿਹੜੇ ਆ ਬਹੁਤ ਬਹੁਤ ਸਾਰੀਆਂ ਸਮੱਸਿਆਵਾਂ ਨਾਲ ਘਿਰਿਆ ਹੋਇਆ, ਗਲੀਆਂ 'ਚ ਜਾਓ ਪਾਣੀ ਹਰ ਵੇਲੇ ਗੰਦਾ ਪਾਣੀ ਪੈਰਾਂ 'ਚ ਘੁੰਮਦਾ ਰਹਿੰਦਾ।
ਜੀ, ਤੁਸੀਂ ਪਹਿਲੀ ਗੱਲ ਤਾਂ ਇਹ ਦੇਖੋ, ਤੁਸੀਂ ਉਸ ਵਾਰਡ ਦੀ ਗੱਲ ਕੀਤੀ ਹੈ, ਉੱਥੋਂ ਨਰੇਸ਼ ਜੀ ਨੂੰ ਦੋ ਵਾਰੀ ਵਾਰਡ ਨੇ ਚੁਣ ਕੇ ਭੇਜਿਆ। ਉੱਥੇ ਦੀ ਬਹੁਤ ਇੱਦਾਂ ਦੀ ਸਮੱਸਿਆ ਸੀਗਾ। ਮੇਰੇ ਕੋਲੇ ਬਲਦੇਵ ਜੀ ਜਿਹੜੇ ਸਾਡੇ ਕੈਂਡੀਡੇਟ, ਉਹਨਾਂ ਦੇ ਵਾਈਫ ਖੜ੍ਹੇ ਆ, ਉਹ ਸਾਡੇ ਕੋਲੇ ਆਏ। ਦੋ ਤਿੰਨ ਤਾਂ ਅਸੀਂ ਗਲੀਆਂ ਉਹਨਾਂ ਦੇ ਐਮ ਸੀ ਬਣਨ ਤੋਂ ਪਹਿਲਾਂ ਹੀ ਬਣਾ।
Balachaur ਦੇ ਵਿੱਚ ਚੋਣਾਂ ਦਾ ਬਾਜ਼ਾਰ ਜਿੱਥੇ ਮਘਿਆ ਹੋਇਆ ਹੈ, ਉੱਥੇ ਹੀ ਕਟਾਸ਼ ਵੀ ਸ਼ੁਰੂ ਹੋ ਗਿਆ। ਅੱਜ ਦੂਜਾ ਦਿਨ ਹੀ ਹੈ ਚੋਣ ਪ੍ਰਚਾਰ ਦਾ, ਕਟਾਸ਼ ਸ਼ੁਰੂ ਹੋ ਗਿਆ ਹੈ। ਕਟਾਸ਼ ਇਸ ਗੱਲ ਦੇ ਹੈ ਕਿ ਕਿਹਨੇ ਕਿੰਨਾ ਕੰਮ ਕੀਤਾ। ਸਾਡੇ ਨਾਲ ਅੱਜ ਕਰਨਵੀਰ ਕਟਾਰੀਆ, ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ, ਅ, ਜਿੱਥੇ ਇਹ ਚਰਚਾ ਵੀ ਕਰਨਗੇ, ਉੱਥੇ ਦੱਸਣਗੇ ਕਿ ਅ, ਪਿਛਲੀਆਂ ਸਰਕਾਰਾਂ ਨੇ ਕਿਹੜੇ ਕੰਮ ਕੀਤੇ, ਕਿਹੜੇ ਰਹਿ ਗਏ, ਝੂਠੇ ਵਾਅਦੇ, ਲਿਸਟ। ਜਿੱਦਾਂ ਜ਼ਿਲ੍ਹਾ ਪ੍ਰਧਾਨ ਸਤਨਾਮ ਜਲਾਲਪੁਰ ਜੀ ਨੇ ਕਿਹਾ ਕਿ ਉਹ ਆਪਣੀ ਲਿਸਟ ਆਪਣੇ ਮੰਜੇ ਥੱਲੇ ਸੋਟੀ ਫੇਰ ਲੈਣ, ਫਿਰ ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ ਕਿ ਕਿਹੜੇ ਕਿਹੜੇ ਵਾਅਦੇ ਉਹਨਾਂ ਦੇ ਰਹਿ ਗਏ ਆ। ਸਾਡੇ ਵਾਅਦੇ ਗਿਣਾਉਂਦੇ ਆ, ਸਾਨੂੰ ਯਾਦ ਹੈ। ਸਾਡੇ ਹਲੇ ਢਾਈ ਸਾਲ ਵੀ ਪਏ ਆ ਸਰਕਾਰ ਦੇ, ਉਹ ਵਾਅਦਾ ਇੱਕ ਇੱਕ ਅਸੀਂ ਪੂਰਾ ਕਰਨਾ। ਸਤਨਾਮ ਜਲਾਲਪੁਰ ਜੀ ਤੇ ਉੱਥੇ ਹੀ ਕਰਨਵੀਰ ਕਟਾਰੀਆ। ਕਟਾਰੀਆ ਜੀ, ਕਿੱਦਾਂ ਲੱਗਦਾ ਚੋਣ ਪ੍ਰਚਾਰ ਚੱਲ ਰਿਹਾ, ਪੰਦਰਾਂ ਦੇ ਪੰਦਰਾਂ ਵਾਰਡ ਹੈ, ਕੀ ਲੱਗਦਾ ਤੁਹਾਨੂੰ?
ਬਹੁਤ ਵਧੀਆ ਮਾਹੌਲ ਹੈ। ਜਿਵੇਂ ਤੁਹਾਨੂੰ ਕੀ ਪਤਾ ਵੀ ਚੋ ਚੋਣਾਂ ਦਾ ਬਿਗਲ ਵੱਜ ਚੁੱਕਿਆ ਔਰ ਅੱਜ ਅਸੀਂ ਲਾਡੀ ਰਾਣਾ ਜੀ ਦੇ ਦਫ਼ਤਰ ਦਾ ਉਦਘਾਟਨ ਕਰਨ ਵਾਸਤੇ ਆਏ ਹਾਂ ਔਰ ਬੜਾ ਹੀ ਜਿਹੜਾ ਹੈਗਾ ਲੋਕਾਂ ਦੇ ਵਿੱਚ ਉਤਸ਼ਾਹ ਹੈ ਔਰ ਲਾਡੀ ਰਾਣਾ ਜੀ ਨੂੰ ਜਿਹੜਾ ਹੈ ਲੋਕ ਇਸ ਵਾਰਡ ਤੋਂ ਜਿਤਾ ਕੇ ਉਹ ਨਗਰ ਕੌਂਸਲ ਵਿੱਚ ਭੇਜਣਗੇ।
ਕਾਂਗਰਸ ਜ਼ਿਲ੍ਹਾ ਪ੍ਰਧਾਨ ਅਜੇ ਮੰਗਪੁਰ ਕਹਿੰਦੇ ਆ ਕਿ ਤੁਸੀਂ ਤਿੰਨ ਵਾਰਡਾਂ ਦੇ ਵਿੱਚ ਕੈਂਡੀਡੇਟ ਹੀ ਨਹੀਂ ਉਤਾਰ ਪਾਏ, ਉਹਦਾ ਕੀ ਕਾਰਨ ਸੀਗਾ? ਕਿ ਸੱਤਾਧਾਰੀ ਪਾਰਟੀ ਹੈ, ਜਿੱਥੇ ਉਹਨਾਂ ਨੇ ਆਪਣੇ ਚੋਣ ਨਿਸ਼ਾਨ ਨਹੀਂ ਦਿੱਤਾ ਕਿਸੇ ਨੂੰ, ਉੱਥੇ ਹੀ ਤੁਹਾਡੇ ਤਿੰਨ ਕੈਂਡੀਡੇਟ ਵੀ ਰਹਿੰਦੇ ਆ।
ਜੀ ਨਹੀਂ, ਅਸੀਂ ਗੱਲ ਕੀ ਹੈ, ਦੇਖੋ ਇਹ ਸਿਆਸਤ ਹੈ, ਇਹਦੇ ਵਿੱਚ ਹਰ ਬੰਦਾ ਆਪਣਾ ਕੋਈ ਨਾ ਕੋਈ ਤਰੀਕਾ ਅਪਣਾਉਂਦਾ। ਸਾਡੇ ਤਿੰਨ ਜਗ੍ਹਾ ਦੇ ਉੱਤੇ ਜਿਹੜੇ ਅਸੀਂ ਕੈਂਡੀਡੇਟ ਦਿੱਤੇ ਆ, ਉਹ ਅਸੀਂ ਇੰਡੀਪੈਂਡੈਂਟ ਜਿਹੜੇ ਹੈਗੇ, ਅਸੀਂ ਉਹਨਾਂ ਦੀ ਸਪੋਰਟ ਕੀਤੀ ਹੈ। ਔਰ ਜਿਹੜਾ ਅਸੀਂ ਦੇਖੋ ਸਾਡਾ ਜਿਹੜਾ ਮੇਨ ਮੋਟਿਵ ਹੈ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਬਣਾਉਣਾ, ਠੀਕ ਹੈ, ਔਰ ਸ਼ਹਿਰ ਦੇ ਵਿੱਚ ਵਧੀਆ ਡਿਵੈਲਪਮੈਂਟ ਹੋਵੇ, ਉਹਦੇ ਵਿੱਚ ਅਸੀਂ ਲੱਗੇ ਹੋਏ ਹਾਂ। ਜਿਹੜੇ ਸਾਡੇ ਬਾਰੇ ਗੱਲ ਕਰ ਰਹੇ ਆ ਵੀ ਅਸੀਂ ਇੱਕ ਵੀ ਆਪਣੇ ਜਿਹੜਾ ਅਸੀਂ ਤਿੰਨ ਕੈਂਡੀਡੇਟ ਨਹੀਂ ਦਿੱਤੇ, ਉਹਨਾਂ ਨੇ ਇੱਕ ਵੀ ਕੈਂਡੀਡੇਟ ਨਹੀਂ ਦਿੱਤਾ ਆਪਣੇ ਆਪਣੇ ਨਿਸ਼ਾਨ 'ਤੇ ਜੀ। ਉਹ ਇੱਕ ਕੈਂਡੀਡੇਟ ਦੇ ਕੇ ਦੱਸ ਦਿੰਦੇ, ਉਹ ਨਹੀਂ ਦੇ ਹੋਏ ਉਹਨਾਂ ਤੋਂ।
ਇੱਕ ਹੋਰ ਅਹ, ਉਹ ਹਰ ਵੀਡੀਓ 'ਚ ਐਲੀਗੇਸ਼ਨ ਲਗਾਉਂਦੇ ਆ, ਤੁਸੀਂ ਸੁਣੀ ਪਤਾ ਨਹੀਂ ਸੁਣੀ, ਪਰ ਮੈਂ ਦੱਸ ਦਿੰਦਾ ਕਿ ਉਹ ਕਹਿੰਦੇ ਆਮ ਆਦਮੀ ਪਾਰਟੀ ਧੱਕਾ ਕਰਨ ਲੱਗ ਪਈ। ਕਿੱਥੇ ਕਿੱਥੇ ਧੱਕਾ ਕਰ ਰਹੇ ਤੁਸੀਂ?
ਧੱਕਾ ਦੇਖੋ ਕਿਤੇ ਨਹੀਂ ਹੋ ਰਿਹਾ। ਜੇ ਕੋਈ ਇਦਾਂ ਦੀ ਗੱਲ ਹੋਊਗੀ, ਸਾਡੇ ਧਿਆਨ ਚ ਆ ਜਾਊਗੀ, ਅਸੀਂ ਵੀ ਦੇਖਾਂਗੇ, ਤੁਹਾਡੇ ਵੀ ਧਿਆਨ ਚ ਆਊਗੀ, ਹੈ ਨਾ। ਧੱਕੇ ਦੀ ਗੱਲ ਇਹ ਨਹੀਂ ਹੈ। ਜੇ ਕੋਈ ਕਹ ਲਓ ਹੁਣ ਕਿਸੇ ਦੇ ਉੱਪਰ ਕੋਈ ਪਹਿਲਾਂ ਕੋਈ ਲੀਗਲ ਆਪਣੇ ਕਹਿੰਦੇ ਨੇ ਉੱਤੇ ਕਾਰਵਾਈ ਚੱਲ ਰਹੀ ਹੈ, ਉਹਦੇ ਰੁਝਾਨ ਦੇ ਵਿੱਚ ਕੋਈ ਪੁੱਛਣ ਜਾ ਰਿਹਾ ਜਾਂ ਕਿਸੇ ਦਾ ਕੋਈ ਕਾਰੋਬਾਰ ਹੈ, ਉਹਦੇ ਵਿੱਚ ਉਹ ਆਪਣੇ ਕੋਈ ਟੈਕਸ ਦੀ ਚੋਰੀ ਕਰ ਰਿਹਾ, ਗਲਤ ਕਰਦਾ, ਜਾਣਾ ਹੀ ਹੈ। ਦੇਖੋ ਤਾਂ ਰੂਟੀਨ ਦਾ ਕੰਮ ਹੈ, ਉਹ ਸਰਕਾਰਾਂ ਨੇ ਕਰਨਾ ਹੀ ਹੁੰਦਾ ਜੀ। ਫਿਰ ਅਸੀਂ ਟੈਕਸ ਵੀ ਇਕੱਠਾ ਕਰਨਾ, ਤਾਂ ਹੀ ਅਸੀਂ ਬਿਜਲੀ ਡਿਪਾਰਟਮੈਂਟ ਦਾ ਜਿਹੜਾ ਬਕਾਇਆ ਉਹ ਵੀ ਤਾਂ ਹੀ ਉਤਾਰਾਂਗੇ ਨਾ ਜੀ। ਉਹ ਅਸੀਂ ਕਿੱਥੋਂ ਇਕੱਠਾ ਕਰਾਂਗੇ? ਐਵੇਂ ਹੀ ਇਕੱਠਾ ਕਰਾਂਗੇ ਜਦੋਂ ਆਪਣੇ ਚੈਕਿੰਗ ਹੁੰਦੀ ਰਹੂਗੀ ਟਾਈਮ ਟੂ ਟਾਈਮ।
ਕਰਨ ਕੀ ਲੱਗਦਾ ਕਿ ਪੰਦਰਾਂ ਵਾਰਡ ਹੈ, ਪੰਦਰਾਂ ਵਾਰਡਾਂ ਦੇ ਵਿੱਚ ਕਿਹੜੀ ਕਿਹੜੀਆਂ ਸਮੱਸਿਆਵਾਂ ਹੈ, ਵੱਡੀਆਂ ਸਮੱਸਿਆਵਾਂ ਹੈ? ਜਿੱਦਾਂ ਆਪਾਂ ਵਾਰਡ ਨੰਬਰ ਦੋ ਦੀ ਗੱਲ ਕੀਤੀ, ਗੰਦੇ ਪਾਣੀ ਦੀ ਨਿਕਾਸੀ ਦੀ ਹੈ, ਲੋਕ ਚਾਹੁੰਦੇ ਆ ਅ, ਬਦਲਾਵ ਕੀਤਾ ਜਾਵੇ। ਇੱਦਾਂ ਹੀ ਵਾਰਡ ਪੰਦਰਾਂ ਆ, ਜਿਸੇ ਦੋ ਵਾਰ ਸਰਬਸੰਮਤੀ ਐਮਸੀ ਨਰੇਸ਼ ਕੁਮਾਰ ਚੇਚੀ ਬਣੇ ਸੀਗੇ, ਹੁਣ ਬਲਦੇਵ ਰਾਜ ਦੀ ਪਤਨੀ ਸ਼੍ਰੀਮਤੀ ਸੰਤੋਸ਼ ਕੁਮਾਰੀ ਜੀ ਉਹ ਖੜੇ ਆ। ਕੀ ਲੱਗਦਾ ਕਿ ਪੰਦਰਾਂ ਵਾਰਡ ਜਿਹੜੇ ਆ ਬਹੁਤ ਬਹੁਤ ਸਾਰੀਆਂ ਸਮੱਸਿਆਵਾਂ ਨਾਲ ਘਿਰਿਆ ਹੋਇਆ, ਗਲੀਆਂ 'ਚ ਜਾਓ ਪਾਣੀ ਹਰ ਵੇਲੇ ਗੰਦਾ ਪਾਣੀ ਪੈਰਾਂ 'ਚ ਘੁੰਮਦਾ ਰਹਿੰਦਾ।
ਜੀ, ਤੁਸੀਂ ਪਹਿਲੀ ਗੱਲ ਤਾਂ ਇਹ ਦੇਖੋ, ਤੁਸੀਂ ਉਸ ਵਾਰਡ ਦੀ ਗੱਲ ਕੀਤੀ ਹੈ, ਉੱਥੋਂ ਨਰੇਸ਼ ਜੀ ਨੂੰ ਦੋ ਵਾਰੀ ਵਾਰਡ ਨੇ ਚੁਣ ਕੇ ਭੇਜਿਆ। ਉੱਥੇ ਦੀ ਬਹੁਤ ਇੱਦਾਂ ਦੀ ਸਮੱਸਿਆ ਸੀਗੀਆਂ। ਮੇਰੇ ਕੋਲੇ ਬਲਦੇਵ ਜੀ ਜਿਹੜੇ ਸਾਡੇ ਕੈਂਡੀਡੇਟ, ਉਹਨਾਂ ਦੇ ਵਾਈਫ ਖੜ੍ਹੇ ਆ, ਉਹ ਸਾਡੇ ਕੋਲੇ ਆਏ। ਦੋ ਤਿੰਨ ਤਾਂ ਅਸੀਂ ਗਲੀਆਂ ਉਹਨਾਂ ਦੇ ਐਮ ਸੀ ਬਣਨ ਤੋਂ ਪਹਿਲਾਂ ਹੀ ਬਣਾ ਚੁੱਕੇ ਹਾਂ, ਜਿਹੜੀਆਂ ਵਾਰਡ ਵੀ ਇਸ ਗੱਲ ਨੂੰ ਮਹਿਸੂਸ ਕਰਦਾ। ਮੈਂ ਖੁਦ ਵੀ ਗਿਆ ਔਰ ਮੈਨੂੰ ਵਾਰਡ ਵਾਸੀਆਂ ਨੇ ਵੀ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਵੀ ਤੁਸੀਂ ਕੰਮ ਕੀਤਾ ਔਰ ਅਸੀਂ ਬਲਦੇਵ ਜੀ ਦੀ ਜਿਹੜੀ ਵਾਈਫ ਆ ਉਹਨੂੰ ਜਿਤਾ ਕੇ ਭੇਜਾਂਗੇ ਔਰ ਜਿਹੜੇ ਹੋਰ ਵੀ ਰਹਿੰਦੇ ਕੰਮ ਆ ਉਹ ਆਪਾਂ ਕਰਾਂਗੇ।
ਕਿ ਜ- ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਲੱਕਰੀ ਕਹਿੰਦਾ ਹੈ ਕਿ ਅ, ਪਿੱਛੇ ਕਾਂਗਰਸ ਨੇ ਜੋ ਕੀਤਾ ਉਹ ਲੋਕਾਂ ਦੇ ਸਾਹਮਣੇ ਹੈ, ਪਰ ਆਮ ਆਦਮੀ ਪਾਰਟੀ ਹੁਣ ਚਾਹੀਦਾ ਸੀਗਾ ਕਿ ਅਸੀਂ ਸਾਡੇ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਚੋਰੀਆਂ ਹੁੰਦੀਆਂ, ਕੈਮਰਿਆਂ ਦੀ ਜ਼ਰੂਰਤ ਸੀ, ਵਧੀਆ ਪਾਰਕ ਦੀ ਲੋੜ ਸੀ, ਸਟੇਡੀਅਮ ਹੈ ਨਹੀਂ। ਲੱਗਦਾ ਕਿ ਆਉਣ ਵਾਲੇ ਹਾਊਸ ਦੇ ਵਿੱਚ ਇਹ ਸਾਰੇ ਮਤੇ ਪਾਸ ਹੋਣਗੇ?
ਬਿਲਕੁਲ ਹੋਣਗੇ ਜੀ। ਔਰ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਜਿਹੜਾ ਸ਼ਹਿਰ ਵਾਸਤੇ ਸਟੇਡੀਅਮ ਵਾਸਤੇ, ਪਹਿਲਾਂ ਤੁਹਾਨੂੰ ਤਾਂ ਸ਼ਾਮ ਜੀ ਮੇਰੇ ਨਾਲੋਂ ਜ਼ਿਆਦਾ ਪਤਾ ਕਿ ਸਾਡੇ ਸ਼ਹਿਰ ਦੇ ਵਿੱਚ ਜਿੰਨੀ ਵੀ ਸਾਡੇ ਕੋਲ ਜਗ੍ਹਾ, ਉਹਦੇ ਉੱਪਰ ਇੱਕ ਸਟੇ ਚੱਲਦੀ ਪਈ ਹੈ, ਸਾਡਾ ਕੋਰਟ 'ਚ ਕੇਸ ਚੱਲ ਰਿਹਾ, ਸ਼ਹਿਰ ਵਾਸੀਆਂ ਦੇ ਨਾਲ ਕੋਈ ਇਸ਼ੂ ਹੈ। ਉਹਦੇ ਵਿੱਚ ਸਾਡੇ ਕੋਲ ਸਿਰਫ ਇੱਕ ਸਿਆਣਾ ਹੀ ਐਸੀ ਜਗ੍ਹਾ ਜਿੱਥੇ ਸਾਡੇ ਕੋਲ ਜਿਹੜੀ ਹੈਗੀ ਹੈ, ਸ਼ਹਿਰ ਕੋਲੇ ਸਰਕਾਰੀ ਜਗ੍ਹਾ ਹੈਗੀ ਹੈ, ਉੱਥੇ ਅਸੀਂ ਜਿਹੜਾ ਹੈਗਾ ਸਟੇਡੀਅਮ ਪਾਸ ਕਰਾ ਲਿਆ ਹੋਇਆ। ਤਕਰੀਬਨ ਉਹ ਸੱਠ ਤੋਂ ਸੱਤਰ ਲੱਖ ਰੁਪਏ ਦਾ, ਕਰੋੜ ਦੇ ਆਸ-ਪਾਸ ਦਾ ਜਿਹੜਾ ਹੈਗਾ ਸਟੇਡੀਅਮ ਬਣਨ ਜਾ ਰਿਹਾ ਔਰ ਬਿਹਤਰੀਨ ਸਟੇਡੀਅਮ ਜਿਹੜਾ ਸ਼ਹਿਰ ਨੂੰ ਬਣਾ ਕੇ ਦੇਵਾਂਗੇ। ਔਰ ਜਿਹੜੇ ਸ਼ਹਿਰ ਵਾਸੀ ਇਸ ਗੱਲ ਦਾ ਮਾਣ ਮਹਿਸੂਸ ਕਰਨਗੇ ਵੀ ਜੇ ਸਾਡੇ ਸ਼ਹਿਰ ਦਾ ਵਸਨੀਕ ਐਮ ਐਲ ਏ ਬਣਿਆ ਸੀਗਾ, ਅਸੀਂ ਬਣੇ ਹਾਂ, ਅਸੀਂ ਸਿਆਣੇ ਰਹਿੰਦੇ ਹਾਂ, ਤਾਂ ਜਿਹੜਾ ਹੈਗਾ ਸ਼ਹਿਰ ਦਾ ਜਿਹੜਾ ਵਿਕਾਸ ਹੋਇਆ। ਔਰ ਤੁਸੀਂ ਇਸ ਗੱਲ ਨੂੰ ਮਹਿਸੂਸ ਕਰੋਗੇ ਔਰ ਤੁਸੀਂ ਆਪ ਵੀ ਦੇਖਿਆ ਜੀ, ਚਾਹੇ ਮਾਡਲ ਟਾਊਨ ਦੇ ਵਿੱਚ ਵੋਟਾਂ ਘੱਟ ਹੋਣ ਪਰ ਉਹ ਸ਼ਹਿਰ ਦੇ ਵਿੱਚ ਲੋਕ ਰਹਿੰਦੇ ਆ, ਚਾਹੇ ਸਤਸੈ ਨਗਰ ਹੋਵੇ ਉੱਥੇ ਵੋਟਾਂ ਘੱਟ ਹੋਣ, ਉਹ ਸ਼ਹਿਰ ਦੇ ਵਿੱਚ ਲੋਕ ਰਹਿੰਦੇ ਨੇ, ਜਾਂ ਸਾਡੇ ਗੜ੍ਹਸ਼ੰਕਰ ਰੋਡ ਦੇ ਉੱਪਰ ਕਲੋਨੀ ਹੈ ਜਿੱਥੇ ਸਾਡੇ ਮਹਾਜਨ ਤਬਕਾ ਰਹਿੰਦਾ ਹੈ, ਵਕੀਲ ਰਹਿੰਦੇ ਆ, ਸਾਡੇ ਸੁਨਿਆਰੇ ਰਹਿੰਦੇ ਆ, ਸਾਡੇ ਹੋਰ ਵੀ ਤਬਕਾ ਰਹਿੰਦਾ, ਜੈਨੀ ਰਹਿੰਦੇ ਆ, ਹੈ ਨਾ। ਉੱਥੇ ਅਸੀਂ ਇੰਨੀ ਡਿਵੈਲਪਮੈਂਟ ਕਰਾਈ ਹੈ, ਉੱਥੇ ਕਿਤੇ ਵੀ ਗਲੀ ਨਹੀਂ ਸੀ, ਕਿਤੇ ਸੜਕ ਨਹੀਂ ਸੀ, ਸਾਰਾ ਅਸੀਂ ਬਣਾ ਕੇ ਦਿੱਤਾ। ਚਾਹੇ ਸਵਰਨ ਮਾਰਕੀਟ ਦੀ ਬੈਕ ਸਾਈਡ ਹੋਵੇ, ਕੰਮ ਦੀ ਅਸੀਂ ਇੰਨੀ ਭਰਮਾਰ ਲਾਈ ਹੈ ਔਰ ਅੱਗੇ ਵੀ ਹੋਰ ਵੀ ਹੋਣਗੇ। ਸਾਡੇ ਕੋਲੇ ਦੱਸਣ ਨੂੰ ਹੈਗਾ, ਉਹਨਾਂ ਕੋਲੇ ਸਿਰਫ ਇੰਨੀ ਗੱਲ ਕਰਨ ਨੂੰ ਵੀ ਕੰਮ ਹੋਇਆ ਨਹੀਂ। ਉਹ ਉਹ ਆਪਣਾ ਕੰਮ ਦੱਸਣਾ, ਉਹਨਾਂ ਨੇ ਕੀ ਕੀਤਾ।
ਕਰਨ, ਇੱਕ ਕੀ ਕਾਰਨ ਹੈ ਕਿ ਕਟਾਸ਼ ਕਰਦੇ ਲੋਕ ਕਿ ਅ, ਜਿਹੜੀ ਸੜਕ ਹੈ ਤੁਹਾਡੇ ਘਰ ਦੇ ਮੋਹਰੇ, ਕੀ ਕਾਰਨ ਆ ਉਹਦਾ ਬਣਾ ਨਹੀਂ ਪਾ ਰਹੇ, ਕਾਰਨ ਕੀ ਹੈ?
ਉਹਦਾ ਇਹੀ ਕਾਰਨ ਹੈ ਭਾਜੀ ਵੀ ਜਿੱਥੇ ਤੱਕ ਉਹ ਸੜਕ ਬਣੀ ਹੋਈ ਹੈ, ਉਸ ਤੋਂ ਅੱਗੇ ਜਿੰਨੀ ਸੜਕ ਬਣਨ ਵਾਲੀ ਰਹਿੰਦੀ ਹੈ, ਉਹਦੇ ਵਿੱਚ ਤਿੰਨ ਜ਼ਿਲ੍ਹਿਆਂ ਦਾ ਜਿਹੜਾ ਹੈਗਾ ਉਹ ਆਪਸ ਦੇ ਵਿੱਚ ਕਹਿ ਲਓ ਅੰਡਰਸਟੈਂਡਿੰਗ 'ਚ ਫਰਕ ਸੀਗਾ ਡਿਪਾਰਟਮੈਂਟਾਂ ਦਾ। ਪਿੱਛੇ ਵਾਲੀ ਜਿਹੜੀ ਸੜਕ ਸੀਗੀ ਉਹ ਰੋਪੜ ਕੋਲੇ ਵੱਜਦੀ ਸੀਗੀ, ਉਸ ਤੋਂ ਅੱਗੇ ਵਾਲੀ ਹੈਗੀ ਆ ਉਹ ਹੁਸ਼ਿਆਰਪੁਰ ਔਰ ਨਵਾਂ ਸ਼ਹਿਰ ਦੇ ਵਿੱਚ ਥੋੜ੍ਹਾ ਡਿਸਪਿਊਟ ਸੀਗਾ। ਉਹ ਅਸੀਂ ਡਿਸਪਿਊਟ ਹੁਣ ਸੌਰਟ ਆਊਟ ਕਰ ਲਿਆ ਹੋਇਆ ਔਰ ਹੁਣ ਸਿਰਫ ਕੋਡ ਲੱਗਣ ਕਰਕੇ ਬੰਦ ਹੈ। ਇਸ ਤੋਂ ਬਾਅਦ ਜਿਹੜੀ ਸੜਕ ਉਹ ਜਲਦੀ ਔਰ ਵਧੀਆ ਸੜਕ, ਟੌਪ ਦੀ ਸੜਕ ਬਣਾ ਕੇ ਜਿਹੜੀ ਆ ਉਹ ਸ਼ਹਿਰ ਨੂੰ ਦੇਵਾਂਗੇ।
ਵਾਰਡ ਨੰਬਰ ਚਾਰ ਦਾ ਕੀ ਬਣੂਗਾ? ਅ, ਪ੍ਰਧਾਨ ਨਰਿੰਦਰ ਟਿੰਕੂ ਕਾਂਗਰਸ ਪਾਰਟੀ ਤੋਂ, ਤੁਹਾਡੇ ਹੀ ਆਮ ਆਦਮੀ ਪਾਰਟੀ ਦੇ ਆਮ ਆਦਮੀ ਛੱਡ ਕੇ ਗਏ ਅ, ਪ੍ਰਵੀਨਪੁਰੀ ਜੀ ਤੇ ਆਮ ਆਦਮੀ ਪਾਰਟੀ ਤੋਂ ਜਿਹੜੇ ਰ- ਲੜ ਰਹੇ ਆ ਲਾਡੀ ਰਾਣਾ, ਕੀ ਲੱਗਦਾ ਕਿ ਲੋਕ ਕੀ ਵਿਚਾਰ ਕਰਨਗੇ, ਕੀ ਸੋਚ ਕਰਨਗੇ?
ਮੈਨੂੰ ਲੱਗਦਾ ਵੀ ਲੋਕ ਜਿਹੜੇ ਆ ਉਹ ਬੜੇ ਹੀ ਸੂਝਵਾਨ ਆ, ਬੜੇ ਹੀ ਸਿਆਣੇ ਸਾਡੇ ਸ਼ਹਿਰ ਦੇ ਵੋਟਰ ਹੈ। ਉਹਨਾਂ ਨੂੰ ਪਤਾ ਹੈ ਕਿ ਜਿਹੜਾ ਵੀ ਅਸੀਂ ਆਪਣਾ ਸ਼ਹਿਰ ਦਾ ਵਿਕਾਸ ਕਰਾਉਣਾ, ਉਹ ਸਿਰਫ ਇੱਕ ਆਮ ਆਦਮੀ ਪਾਰਟੀ, ਜਿਨ੍ਹਾਂ ਦੀ ਜ਼ਿਲ੍ਹੇ ਆਪਣੇ ਪੰਜਾਬ ਦੇ ਵਿੱਚ ਸਰਕਾਰ ਹੈ, ਉਹੀ ਕਰਾ ਸਕਦੀ, ਭਗਵੰਤ ਮਾਨ ਦੀ ਸਰਕਾਰ ਕਰਾ ਸਕਦੀ ਹੈ। ਪਹਿਲਾਂ ਵੀ ਕੰਮ ਹੋਇਆ, ਅੱਗੇ ਹੋਰ ਵੀ ਕੰਮ ਹੋਣੇ ਆ। ਔਰ ਜਿਵੇਂ ਇੱਕ ਹੁਣ ਤੁਸੀਂ ਦੇਖਿਆ ਹੋਣਾ ਬਿੱਲ ਵੀ ਆਇਆ, ਆਪਣੇ ਕਹਿੰਦੇ ਨੇ ਕੈਬਨਿਟ ਵਿੱਚ ਪਾਸ ਹੋਇਆ ਸੈਂਟਰ ਸਰਕਾਰ ਵੱਲੋਂ, ਵਨ ਨੇਸ਼ਨ ਵਨ ਇਲੈਕਸ਼ਨ। ਮੈਨੂੰ ਲੱਗਦਾ ਵੀ ਜਿਹੜਾ ਇਹ ਸਰਕਾਰ ਹੈ ਇਹ ਅੱਠ ਸਾਲ ਦੀ ਹੋ ਜਾਣੀ, ਪੰਜ ਸਾਲ ਸਰਕਾਰ ਕੋਲੇ ਹੋਰ ਆ ਜਾਣੇ ਆ। ਅਗਰ ਪੰਜ ਸਾਲ ਸਰਕਾਰ ਕੋਲੇ ਹੋਰ ਵੱਧ ਗਏ ਤਾਂ ਸਾਡੇ ਕੋਲੇ ਪੰਜ ਸਾਲ ਵਾਸਤੇ ਜਿਹੜਾ ਐਮ ਸੀ ਬਣੂਗਾ ਔਰ ਸ਼ਹਿਰ ਦੀ ਤਰੱਕੀ ਜਿਹੜੀ ਹੈ ਉਹ ਬਿਹਤਰੀਨ ਹੋਊਗੀ। ਸੋ ਮੈਂ ਤਾਂ ਸ਼ਹਿਰ ਵਾਸੀਆਂ ਨੂੰ ਇੱਕ ਹੀ ਅਪੀਲ ਕਰੂੰਗਾ ਵੀ ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਖੜ੍ਹਾ, ਤੁਸੀਂ ਵੋਟ ਪਾ ਕੇ ਉਹਨੂੰ ਕਾਮਯਾਬ ਕਰੋ। ਕੰਮ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਕੰਮ ਜ਼ਰੂਰ ਹੋਊਗਾ, ਹਰ ਹਾਲਤ 'ਚ ਹੋਊਗਾ।
ਇਹ ਸੀ ਜੀ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਕਰਨਵੀਰ ਕਟਾਰੀਆ। ਬਹੁਤ ਸਾਰੇ ਇਸ਼ੂ ਸੀਗੇ, ਸਵਾਲ ਸੀਗੇ, ਤੁਹਾਡੇ ਸਵਾਲ ਅੱਜ ਪੁੱਛੇ ਵੀ ਹੈ, ਇਹ ਇਹਨਾਂ ਨੇ ਪੂਰਾ ਕਰਨ ਦਾ ਵਾਅਦਾ ਵੀ ਕੀਤਾ ਤੇ ਵੋਟ ਦਾ ਮਤਦਾਨ ਤੁਸੀਂ ਸੋਚ ਸਮਝ ਕੇ ਪਾਣਾ। ਇਹ ਆਮ ਆਦਮੀ ਪਾਰਟੀ ਤੇ ਵਾਰਡ ਨੰਬਰ ਚਾਰ ਦਾ ਅੱਜ ਚੋਣ ਪ੍ਰਚਾਰ ਚੱਲ ਰਿਹਾ। ਬਹੁਤ ਬਹੁਤ ਧੰਨਵਾਦ ਹੈ। ਇਹ ਜਿੰਨੇ ਵੀ ਦੇਖਦੇ ਆ ਪੰਜਾਬੀ ਤਿੰਨ ਸੌ ਪੈਂਹਠ, ਸਾਰਿਆਂ ਦਾ ਹੀ ਧੰਨਵਾਦ।